1984 ਦੇ ਸਿੱਖ ਵਿਰੋਧੀ ਦੰਗਿਆਂ ਨਾਲ ਸਬੰਧਤ ਸਰਸਵਤੀ ਵਿਹਾਰ ਮਾਮਲੇ ਵਿੱਚ ਇੱਕ ਵੱਡਾ ਫੈਸਲਾ ਸੁਣਾਉਂਦੇ ਹੋਏ ਰਾਊਸ ਐਵੇਨਿਊ ਅਦਾਲਤ ਨੇ ਸਾਬਕਾ ਕਾਂਗਰਸ ਸੰਸਦ ਮੈਂਬਰ ਸੱਜਨ ਕੁਮਾਰ ਨੂੰ ਦੋਸ਼ੀ ਠਹਿਰਾਇਆ ਹੈ। ਇਸ ਮਾਮਲੇ ਵਿੱਚ ਦੋਸ਼ੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਰਾ ਵੱਲੋਂ ਅੰਮ੍ਰਿਤਸਰ ਲਾਰੈਂਸ ਰੋਡ ਸਥਿਤ ਗੁਰੂ ਤੇਗ ਬਹਾਦਰ ਨਿਵਾਸ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਦੇਸ਼ ਤੇ ਗ੍ਰਹਿ ਮੰਤਰੀ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ ਲੰਬੇ ਸੰਘਰਸ਼ ਤੋਂ ਬਾਅਦ ਸੱਜਨ ਕੁਮਾਰ ਨੂੰ ਇੱਕ ਹੋਰ ਮਾਮਲੇ 'ਚ ਦੋਸ਼ੀ ਠਹਿਰਾਇਆ ਗਿਆ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸਿੱਖ ਜਗਤ ਨੂੰ ਵਧਾਈ ਦਿੰਦਾ ਕਿ ਪਿਛਲੇ 40 ਸਾਲਾਂ ਤੋਂ ਜਿਹੜਾ ਲੜਾਈ ਕੌਮ ਲੜ ਰਹੀ ਹੈ ਔਰ ਇਸ ਲੜਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰਾਂ ਨੇ ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਕੇਸਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ 1984 ਦਾ ਉਹ ਨਰਸਿੰਗਾਰ ਉਹ ਜੈਨੋਸਾਈਡ ਜਿਹਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਇਹ ਲੜਾਈ ਕੌਮ ਕੋਰਟ ਕਚਹਿਰੀਆਂ ਦੇ ਵਿੱਚ ਲੜਦੀ ਰਹੀ ਸਾਨੂੰ ਇਨਸਾਫ ਨਹੀਂ ਮਿਲਿਆ ਮਗਰ ਕਦੇ ਵੀ ਇਹ ਉਮੀਦ ਨਹੀਂ ਛੱਡੀ ਸੀ ਕਿ ਐਸੇ ਦੇਸ਼ ਦੀ ਜੁਡੀਸ਼ਰੀ ਦੇ ਉੱਤੇ ਸਾਡਾ ਕੋਈ ਦੀ ਭਰੋਸਾ ਉੱਠਿਆ ਹੋਏ। ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਲੜਾਈ ਨੂੰ ਲਗਾਤਾਰ ਲੜਿਆ। ਸਾਡੀ ਟੀਮ ਐਸੇ ਲੜਾਈ ਨੂੰ ਲਗਾਤਾਰ ਲੜਦੀ ਆਈ। ਕਈ ਕਲੋਜ਼ਰ ਰਿਪੋਰਟਾਂ ਹੋਈਆਂ ਔਰ ਕਲੋਜ਼ਰਸ ਤੋਂ ਬਾਅਦ ਇਹ ਰੀਓਪਨ ਕਰਾਏ ਗਏ, ਟਰਨੇ ਦੇ ਕੇ, ਮੁਜ਼ਾਹਿਰੇ ਦੇ ਕੇ। ਮਗਰ ਅੱਜ ਜਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਆਇਆ ਸੱਜਨ ਕੁਮਾਰ ਜਿਹੜਾ ਦੋਸ਼ੀ ਸੀ ਇਹਦਾ ਮੁੱਖ ਦੋਸ਼ੀ ਸੀ। ਜਿਹੜਾ ਸਰਸਵਤੀ ਵਿਹਾਰ ਥਾਣੇ 'ਚ ਇਹਦਾ ਕੇਸ ਦਰਜ ਹੋਇਆ ਔਰ ਜਿਹੜਾ ਪਰਿਵਾਰ ਸੀ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਜਿਹਨਾਂ ਨੂੰ ਮਾਰਨ ਦੇ ਦੋਸ਼ ਲੱਗੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਗਵਈਆਂ ਵੀ ਦਿੱਤੀਆਂ ਗਈਆਂ ਅੱਜ ਉਹਦੇ ਵਿੱਚ ਉਹ ਕਨਵਿਕਟ ਹੋਇਆ ਔਰ ਜੱਜ ਸਾਹਿਬ ਨੇ 18 ਤਰੀਕ ਦੀ ਡੇਟ ਰੱਖਤੀ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਏ ਜਾਂ ਸਜ਼ਾਏ ਮੌਤ ਦਿੱਤੀ ਜਾਏ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਕੋਮ ਨੂੰ ਮਿਲਿਆ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਕਰਕੇ ਉਹਨਾਂ ਦੀਆਂ ਸਰਕਾਰਾਂ ਬਣਨ ਤੋਂ ਬਾਅਦ ਐਸਆਈਟੀ ਬਣੀ ਔਰ ਐਸਆਈਟੀ ਬਣਨ ਤੋਂ ਬਾਅਦ ਇਹ ਦੋਸ਼ੀ ਨੇ ਅਜ ਜੇਲਾ ਦੇ ਪਿੱਛੇ ਨੇ ਔਰ ਸਾਨੂੰ ਉਮੀਦ ਹੈ ਬਹੁਤ ਜਲਦੀ ਜਿਹੜਾ ਇਹਦਾ ਸੱਜਨ ਕੁਮਾਰ ਦਾ ਸਹਿਯੋਗੀ ਸਾਥੀ ਜਗਦੀਸ਼ ਟੈਟਲਰ ਤੇ ਕਮਲਨਾਥ ਵਰਗੇ ਵੀ ਜਿਹੜੇ ਦਰਿੰਦੇ ਨੇ ਉਹ ਜੇਲਾ ਦੇ ਪਿੱਛੇ ਹੋਣਗੇ ਕਿਉਂਕਿ ਹਮੇਸ਼ਾ ਸਰਕਾਰਾਂ ਕਿਉਂਕਿ ਇਹਨਾਂ ਦੀਆਂ ਰਹੀਆਂ ਕਈ ਸਾਲ 40 ਸਾਲਾਂ ਵਿੱਚ ਤਕਰੀਬਨ 30 ਸਾਲ ਕਾਂਗਰਸ ਦੀ ਸਰਕਾਰ ਰਹੀ ਜਿਨ੍ਹਾਂ ਨੇ ਇਹਨਾਂ ਦੀ ਪੂਰੀ ਪੁਸ਼ਤਪਨਾਇ ਕੀਤੀ ਔਰ ਇਹਨਾਂ ਨੂੰ ਹਰ ਜਗ੍ਹਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਸਰਕਾਰਾਂ ਦੇ ਵਿੱਚ ਮੰਤਰਾਲੇ ਦਿੱਤੇ ਗਏ ਇਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਔਰ ਇਹ ਲੋਕ ਕਹਿੰਦੇ ਹੋਏ ਰਹਿੰਦੇ ਸੀ ਸੱਜਨ ਕੁਮਾਰ ਕਹਿੰਦਾ ਹੁੰਦਾ ਸੀ ਕਿ ਮੈਂ ਹਵਾਵਾਂ ਦੇ ਰੁੱਖ ਵੀ ਮੋੜ ਸਕਦਾ ਮਗਰ ਅੱਜ ਜਿਸ ਵਕਤ ਇੱਕ ਕਨਵਿਕਟ ਹੋਇਆ ਹੈ ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੇ 40 ਸਾਲਾਂ ਤੋਂ ਵਿਧਵਾ ਕਲੋਨੀਆ ਦੇ ਵਿੱਚ ਰਹਿ ਰਹੇ ਹਾਂ ਮਾਤਾਵਾਂ ਭੈਣਾਂ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਬੱਚੇ ਰੁੱਲ ਗਏ ਅੱਜ ਉਹਨਾਂ ਨੂੰ ਬਹੁਤ ਵੱਡਾ ਇੱਕ ਰਿਲੀਫ ਮਿਲਿਆ ਸੋ ਮੈਂ ਜੁਡੀਸ਼ੀਰੀ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ ਐਸਜੀਪੀਸੀ ਦਾ ਵੀ ਬਿਆਨ ਆਇਆ ਕਿ ਸਾਡੇ ਵੱਲੋਂ ਨਿਰੰਤਰ ਐਫਰਟ ਕੀਤੇ ਗਏ ਸੀ ਜਿਸ ਕਰਕੇ ਅੱਜ ਇਹ ਦਿਨ ਲਖਣ ਨੂੰ ਮਿਲੇ ਦੇਖੋ ਐਸਜੀਪੀਸੀ ਵੱਡੀ ਸੰਸਥਾ ਹੈ ਉਹ ਕੁਝ ਵੀ ਕਹਿ ਸਕਦੇ ਨੇ ਮਗਰ ਮੈਂ ਸਮਝਦਾ ਕਿ ਇਹ ਲੜਾਈ ਜਿਹੜੀ ਹੈ ਦਿੱਲੀ ਦੇ ਸਿੱਖਾਂ ਨੇ ਲੜੀ ਆ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਸ ਤੌਰ ਤੇ 2013 ਤੋਂ ਬਾਅਦ ਜਿਹੜਾ ਸਾਡੇ ਅਸੀਂ ਇਹਦੇ ਉੱਤੇ ਐਸਐਟੀ ਬਣਵਾਜੂ ਕਾਮਯਾਬ ਹੋਏ 14ਈ ਸਰਕਾਰ ਬਣੀ 14ਈ ਸਰਕਾਰ ਬਣਨ ਤੋਂ ਬਾਅਦ ਔਰ ਇਹ ਸਾਰਾ ਜਿਹੜਾ ਉਦਮ ਸੀ ਉਹ ਦਿੱਲੀ ਦੀ ਸਾਰੀ ਸੰਗਤ ਦਾ ਕਲੈਕਟਿਵ ਕੰਮ ਹੈ ਕੌਮ ਦਾ ਜੇ ਐਸਜੀਪੀਸੀ ਅਗਰ ਇਹਦਾ ਕ੍ਰੈਡਿਟ ਲੈਣਾ ਚਾਹੁੰਦੇ ਤੇ ਅਸੀਂ ਐਸਜੀਪੀਸੀ ਨੂੰ ਵੀ ਪਤਾ ਹੀ ਦਿੰਦੇ ਪਰ 40 ਸਾਲ ਦੀ ਦੇਰੀ ਨੂੰ ਕਿਵੇਂ ਵੇਖਦੇ ਹੋ 40 ਸਾਲ ਬਹੁਤ ਜ਼ਿਆਦਾ ਹੁੰਦੀ ਇੱਕ ਪੁਸਤ ਨਿਕਲ ਜਾਂਦੀ ਹੈ ਦੇਖੋ ਮੈਂ ਸਮਝਦਾ ਕਿ ਇਹ ਸਭ ਤੋਂ ਵੱਡਾ ਜਿਹੜਾ ਸੰਘਰਸ਼ ਕੌਮ ਦਾ ਸੀ ਹਿੰਮਤ ਨਹੀਂ ਹਾਰੀ ਔਰ ਇਹ ਹਿੰਮਤ ਨਾ ਹਾਰਨ ਦਾ ਸਤਕਾ ਹੈ ਕਿ ਅੱਜ ਜੇਲਦਾਂ ਦੇ ਵਿੱਚ ਜਿਸ ਵਕਤ ਸੱਜਨ ਕੁਮਾਰ ਗਿਆ ਇੱਕ ਐਗਜ਼ਾਮਪਲ ਦਿੱਤਾ ਗਿਆ ਹੈ ਇਹ ਇੱਕ ਐਸੀ ਮਿਸਾਲ ਬਣੀ ਹੈ ਕਿ ਸਿੱਖ ਕੌਮ ਆਪਣੇ ਤੋਂ ਹੋਏ ਜ਼ੁਲਮ ਦੇ ਖਿਲਾਫ ਕਦੀ ਅ ਪਿੱਛੇ ਨਹੀਂ ਹਟਦੀ ਔਰ ਉਹਦਾ ਮੂੰਹ ਤੋੜ ਕੇ ਜਵਾਬ ਵੀ ਦਿੰਦੀ ਹੈ ਜਿਸ ਵਕਤ ਮੌਕਾ ਆਇਆ ਸੀ ਤੇ ਉਸ ਵਕਤ ਸਾਡੇ ਜਵਾਨਾਂ ਨੇ ਜੋ ਸੰਘਰਸ਼ ਕੀਤੇ ਹੈ ਔਰ ਜਿਹੜੀ ਕੋਰਟ ਦੀ ਲੜਾਈ ਸੀ ਉਹ ਕਮੇਟੀਆਂ ਨੇ ਲੜੀ ਹੈ ਸਾਹ ਜੀ ਹੁਣ ਤੱਕ ਕਿੰਨੇ ਕੇਸ ਹੋ ਚੁੱਕੇ ਹਨ ਹੋ ਚੁੱਕੇ ਤੇ ਕਿੰਨੇ ਬਾਕੀ ਪੈਂਦੇ ਨੇ ਦੇਖੋ ਕੇਸਾਂ ਦੀ ਨਾ ਹੱਲ ਦੀ ਗੱਲ ਪੂਰੀ ਕਰ ਸਕਦੇ ਹਾਂ ਕਿਉਂਕਿ ਤਿੰਨ ਚਾਰ ਦਰਿੰਦੇ ਹੋਰ ਇਹਨਾਂ ਦੇ ਨਾਲ ਜਿਹੜੇ ਸਾਥੀ ਸੀ ਉਹ ਪਹਿਲੇ ਅਰੈਸਟ ਹੋ ਚੁੱਕੇ ਨੇ ਇਸ ਇਲਾਕੇ ਦੇ ਪਿੱਛੇ ਨੇ ਕਨਵਿਕਟ ਹੋਣ ਵਾਲਾ ਕੇਸ ਜਿਹੜਾ ਹੈ ਉਹ ਪਹਿਲਾ ਕੇਸ ਹੈ ਪੂਰਾ ਹੋਇਆ ਹੈ ਕਿ ਜਿਹਨੂੰ ਬਿਲਕੁਲ ਗਵਾਈਆਂ ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮਚ ਫੜਿਆ ਜਾਂਦਾ ਹੈ ਮਗਰਮਚ ਨੂੰ ਸਜ਼ਾਵਾਂ ਹੋ ਜਾਂਦੀਆਂ ਤੇ ਛੋਟੀਆਂ ਮੱਛੀਆਂ ਮੱਛਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ ਸੋ ਜਿਹੜੇ ਕੇਸਸ ਨੇ ਕਈ ਕੇਸਸ ਅਸੇ ਚੱਲ ਰਹੇ ਨੇ ਅਜੇ ਵਿੱਚ ਕੇਸ ਸਾਡੇ ਕਾਨਪੂਰ ਦੇ ਵਿੱਚ ਵੀ ਚੱਲ ਰਹੇ ਨੇ ਬੁਖਾਰੋ ਦੇ ਵਿੱਚ ਵੀ ਚੱਲ ਰਹੇ ਆ ਉਹ ਅਗਰ ਅਸੀਂ ਉਸ ਨਰਸਿੰਗ ਘਰ ਦੀ ਗੱਲ ਕਰੀ ਉਸ ਸਮੇਂ ਦੇ ਤੇ ਦੇਸ਼ ਦੇ ਵਾਪਕ ਉਨੇ ਚ ਕਈ ਕੇਸਿਸ ਨੇ ਮਗਰ ਦਿੱਲੀ ਦਾ ਇਹ ਅਪੋਜੀਟ ਜਿਹੜੇ ਕੇਸ ਨੇ ਖਾਸ ਤੌਰ ਤੇ ਜਗਦੀਸ਼ ਟੈਟਲਰ ਔਰ ਸਰਜਨ ਕੁਮਾਰ ਦੇ ਖਿਲਾਫ ਚੱਲ ਰਹੇ ਸੀ ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ ਸਮਝੋ ਕਿ ਹੋਰ ਵੀ ਕਾਨੂੰ ਅਪੀਲ ਦਲੀਲ ਹੁੰਦੀ ਹੈ ਤੇ ਇਹਨੂੰ ਐ ਲੱਗਦੀ ਨਹੀਂ ਬਿਲਕੁਲ ਹੁੰਦੀ ਹੈ ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਜ਼ਰ ਆਉਂਦਾ ਹੈ ਕੋਰਟ ਦਾ ਤੇ ਫਿਰ ਉਸ ਵਕਤ ਉਸ ਤੋਂ ਬਾਅਦ ਕੇਸਿਸ ਹੋਰ ਵੀ ਸਾਹਮਣੇ ਆਉਂਦੇ ਨੇ ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋ ਰੁੱਕੇ ਪਏ ਨੇ ਉਹਨਾਂ ਦੇ ਵੀ ਹੌਸਲੇ ਬੁਲੰਦ ਹੁੰਦੇ ਨੇ ਕਿ ਹਾਂ ਸਾਨੂੰ ਇਨਸਾਫ ਮਿਲ ਸਕਦਾ ਹੈ ਤੇ ਸਾਨੂੰ ਗਵਾਹੀਆਂ ਲਈ ਅੱਗੇ ਆਣਾ ਚਾਹੀਦਾ ਸੋ ਇਹ ਸਮੇਂ ਦੀ ਗੱਲ ਹੈ ਅਗਾਂਵਲੇ ਸਮੇਂ ਚ ਬਟ ਅੱਜ ਸੱਜਨ ਕੁਮਾਰ ਦੇ ਐਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ ਉਹ ਦੁਨੀਆ ਦੇ ਵਿੱਚ ਹੈ ਕਿ ਸਿੱਕ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਣ ਲਈ ਇਹ ਲੜਾਈਆਂ ਲੜਦੀ ਰਹਿੰਦੀ ਹੈ ਔਰ ਲੜਦੀ ਰਹੀ ਮੈਂ ਪਰसों ਕਹਿ ਦੇ ਦਿੱਤਾ ਸੀ ਫਿਰਨਲ ਨੂੰ ਨਹੀਂ ਪਰ ਅੱਜ ਉਹਨਾਂ ਦੇ ਇਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸੁਖਵੀਰ ਬਾਦਲ ਸਿੱਧਾ ਅਖਾਲਸ ਖਾਲਸਾ ਨੂੰ ਮੱਥਾ ਲਾ ਰਿਹਾ ਹਸਤਾਜ ਉਹਨਾਂ ਦੇ ਵੀ ਬਿਆਨ ਆਏ ਨੂੰ ਮੁਕਦੇ ਤੇ ਦੇਖੋ ਇਹ ਤੇ ਸਿੰਘ ਸਾਹਿਬ ਵੀ ਦੱਸ ਸਕਦੇ ਨੇ ਮਗਰ ਇਹ ਤੇ ਜਗ ਜਾਇਰ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਜਿਹੜੇ ਹਦਾਇਤ 2 ਦਸੰਬਰ ਨੂੰ ਦਿੱਤੀਆਂ ਗਈਆਂ ਸੀ ਉਹਨਾਂ ਦੀ ਜਗ੍ਹਾ ਕੋਈ ਵੀ ਹੋਰ ਬੰਦਾ ਹੁੰਦਾ ਉਹਨੂੰ ਇਨ ਬਿਨ ਮੰੰਦਾ ਔਰ ਇਸ ਗੱਲ ਦੇ ਉੱਤੇ ਆਪਣੇ ਆਪ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੀ ਜਿਹੜੀ ਗੱਲ ਕਰਦੇ ਆ ਉਸ ਗੱਲ ਦੇ ਉੱਤੇ ਪੈਰਾ ਵੀ ਦਿੰਦੇ ਆ ਮਗਰ ਪਹਿਲੇ ਆਪਣੀ ਰੈਜ਼ੀਗਨੇਸ਼ਨ ਦੇ ਉੱਤੇ ਟਾਈਮ ਲਾਇਆ ਗਿਆ ਉਹ ਪਰਥੀ ਦੀ ਰੂਪਰੇਖਾ ਨੂੰ ਚੇਂਜ ਕੀਤਾ ਜਾ ਰਿਹਾ ਹੈ ਇਹ ਅਕਾਲੀ ਦਲ ਜਿਹੜਾ ਇੱਕ ਪਰਵਾਰ ਨੂੰ ਬਚਾਉਣ ਦੇ ਪਿੱਛੇ ਅੱਜ ਸਾਰੀਆਂ ਮਾਨ ਮਰਿਆਦਾਂ ਉੱਤੇ ਚਿੱਕੇ ਟੰਗ ਰਿਹਾ ਸੋ ਇਹਦੇ ਕਰਕੇ ਕੌਮ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਮਗਰ ਸਿੰਘ ਸਾਹਿਬ ਨੂੰ ਵੀ ਐਫਓਜੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਕਿ ਅਕਾਲ ਤਖਤ ਸਾਹਿਬ ਦਾ ਮੱਥਾ ਡਲਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਹੈ ਕਿ ਇਹ ਜਿਹੜਾ ਹੁਣ ਪਰਸੋ ਜਿਹੜਾ ਐਕਸ਼ਨ ਲਿਆ ਗਿਆ ਗੈਨੇ ਰਪੀ ਸਿੰਘ ਦੇ ਉਦੇ ਉੱਤੇ ਵੀ ਉਹਨਾਂ ਦੀ ਸਟੈਂਡ ਕਲੀਅਰ ਹੋਣਾ ਚਾਹੀਦਾ ਕਿਉਂਕਿ ਬਹੁਤ ਅੱਛੀ ਕਯੂਨਿਟੀ ਦਿਖਾਈ ਸੀ ਤੇ ਕੌਮ ਦੀ ਬੜੀ ਉਮੀਦਾਂ ਜਗੀਆਂ ਸੀ ਕਿ ਅੱਜ ਵਾਪਸ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਜੱਥੇਦਾਰ ਦੇਖਣਾ ਚਾਹ ਰਹੇ ਹਾਂ ਮਗਰ ਅੱਜ ਜੋ ਹਾਲਾਤ ਬਣੇ ਨੇ ਇਹਨਾਂ ਨੇ ਅਗਰ ਉਸ ਚੀਜ਼ ਦੇ ਉੱਤੇ ਕਾਮਯਾਬ ਹੋ ਗਏ ਇਹਨਾਂ ਨੂੰ ਖੀਰੂ ਖੀਰੂ ਕਰਨ ਦੇ ਵਿਚਾਰਾਂ ਨੂੰ ਆਪਸ ਵਿੱਚ ਅੜ ਕਰਨੇ ਤੇ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਸਾਬਕਾ ਦਿੱਲੀ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਸਰ ਨਾਲ ਨੇ ਸਵਾਗਤ ਕੀਤਾ ਕਿ ਬਹੁਤ ਵਧੀਆ ਫੈਸਲਾ ਐਸਡੀਬੀਸੀ ਦਾ ਜਿਹੜਾ ਤੁਸੀਂ ਗਰੂ ਰੂਲ ਵਿੱਚ ਕੀਤਾ ਦੇਖੋ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸਵਾਲ ਤੁਹਾਡਾ ਪੁੱਛਣਾ ਹੀ ਗਲਤ ਹੈ ਕਿਉਂਕਿ ਉਹਨਾਂ ਦਾ ਆਪਣਾ ਹੀ ਲਾਈਫ 'ਚ ਕੋਈ ਸਟੈਂਡ ਨਹੀਂ ਸਰਦਾਰ ਪਰਮਜੀਤ ਸਿੰਘ ਸਰਨਾ 25 ਸਾਲ ਬਦਲ ਪਰਵਾਰ ਨੂੰ ਗਾਲ੍ਹਾਂ ਕੱਢਦੇ ਰਹੇ ਔਰ ਜਿਸ ਮੁੱਦਿਆਂ ਦੇ ਉੱਤੇ ਗਾਲ੍ਹਾਂ ਕੱਢਦੇ ਰਹੇ ਉਹਨਾਂ 'ਚ ਇੱਕ ਮੁੱਦਾ ਸਾਬਿਤ ਨਹੀਂ ਹੋ ਸਕਿਆ ਡੇਰੇ ਦੀ ਮਾਫੀ ਦੇ ਉੱਤੇ ਉਹ ਲੜਾਈ ਲੜਦੇ ਰਹੇ ਉਹ ਬਰਗਾੜੀ ਦੇ ਕਾਂਡ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੇ ਉੱਤੇ ਅਕਾਲ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਅਗਰ ਮੱਥਾ ਕਿਸ ਨੇ ਲਾਇਆ ਕਿਸ ਨੇ ਟਕਰਾਵ ਕੀਤਾ ਮੇਰੇ ਹੋਸ਼ ਦੇ ਵਿੱਚ ਜਦੋਂ ਮੈਂ ਹੋਸ਼ ਸੰਭਾਲਿਆ ਤੇ ਸardar paramjit singh sirna ਤੇ sardar harvinder singh sirna ਨੇ ਲਿਆ ਅਕਾਲ ਤੱਕ ਦਿੱਲੀ ਜਾ ਕੇ ਦੇਖੋ ਤੁਸੀਂ ਜਿਸ ਵਕਤ ਇਹ ਦਿੱਲੀ ਕਮੇਟੀ ਦੇ ਵਿੱਚ ਕਾਬਜ਼ ਸੀ ਦੋ ਦੋ ਸੰਗਰਾਂਦਾਂ ਦੋ ਦੋ ਗੁਰਪੁਰਬ ਬਣਾਉਣ ਦੇ ਵਿੱਚ ਮਾਹਿਰ ਸੀ ਜਦ ਦਿੱਲੀੋਂ ਜਥੇ ਚਲਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਕਿ ਆਜ ਸੰਗਰਾਦ ਹੈ ਤੇ ਇੱਥੇ ਆ ਕੇ ਦਿਖਦੇ ਸੀ ਕਿ ਸੰਗਰਾਦ ਦੀ ਮਨਾਈ ਜਾ ਰਹੀ ਔਰ ਜਦ ਦਿੱਲੀ ਦਰਬਾਰ ਸਾਹਿਬ ਉਹ ਸੰਗਰਾਦ ਬਣਾਈ ਜਾਂਦੀ ਸੀ ਤੇ ਦਿੱਲੀ ਪਤਾ ਹੀ ਨਹੀਂ ਹੁੰਦਾ ਸੀ ਕਿ ਆਜ ਸੰਗਰਾਦ ਦਾ ਦਿਹਾੜਾ ਹੈ ਸੋ ਇਹ ਗੁਰਪੁਰਵਾਂ ਦੇ ਉੱਤੇ ਵੀ ਕਰਦੇ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਧਾਂਤਕ ਤੌਰ ਤੇ ਅਗਰ ਕਿਸੇ ਨੇ ਪਿੱਠ ਦਿਖਾਈਆ ਤੇ ਉਸ ਦਾ ਪਰਮਜੀਤ ਸਿੰਘ ਸਰਨਾ ਔਰ ਅੱਜ ਉਹਦਾ ਹੀ ਕਾਰਨ ਹੈ ਕਿ ਅੱਜ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹਿਆ ਘੋਸ਼ਿਤ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਪਰ ਜਦੋਂ ਅੰਮ੍ਰਿਤਸਰ ਉਹ ਆਂਦੇ ਪ੍ਰੈਸ ਕੋ ਬਕਾਇਦਾ ਤੁਹਾਡੇ ਪ੍ਰਬੰਧਾਂ ਤੇ ਵੀ ਸਵਾਲ ਚੁੱਕਦੇ ਨੇ ਕਹਿੰਦੇ ਜੀ ਇਹ ਖੋਖਲਾ ਕਰਤਾ ਦਿੱਲੀ ਕਮੇਟੀ ਨੇ ਇਹ ਪ੍ਰਬੰਧਾਂ ਦੇਖੋ ਪਰਮਜੀਤ ਸਿੰਘ ਸਰਨਾ ਬਾਰੇ ਮੈਂ ਹੁਣੇ ਗੱਲ ਕੀਤੀ ਹੈ ਖੋਖਲਾ ਕਹਿਣਾ ਔਰ ਖੋਖਲਾ ਸਾਬਿਤ ਕਰਨਾ ਇਹਦੇ ਵਿੱਚ ਬੜਾ ਫਰਕ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਪਿਛਲੇ 7-8 ਸਾਲਾਂ ਵਿੱਚ ਉਠਿਆ ਅੱਜ ਦੁਨੀਆ ਭਰ ਦੇ ਵਿੱਚ ਐਸਜੀਪੀਸੀ ਤੋਂ ਵੀ ਵਾਧਾ ਕਰ ਕੋਈ ਲੋਕ ਸਾਡੇ ਉਮੀਦ ਰੱਖਦੇ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਵੇਂ ਉਹ ਲੋਕਾਂ ਦੇ ਇਲਾਜ ਦੀ ਗੱਲ ਹੋਵੇ ਭਾਵੇਂ ਉਹ ਬੰਦ ਲੋਕਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੀ ਗੱਲ ਹੋਵੇ ਭਾਵੇਂ ਸਾਡੇ ਵੱਡੇ ਇੰਸਟੀਚੂਟਸ ਨੇ ਜਿਹੜੇ ਉਹਨਾਂ ਦੇ ਵਿੱਚ ਪੜ੍ਹਾਈਆਂ ਦੀ ਗੱਲ ਹੋਵੇ ਜਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਹੋਵੇ ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਯੂਨਿਟ ਹੈ ਪੋਮਰ ਸਾਹਿਬ ਬੈਠੇ ਚੇਅਰਮੈਨ ਨੇ ਸਾਡੇ ਤੋਂ ਪ੍ਰਚਾਰ ਦੇ ਜਿੰਨਾ ਕੁ ਪ੍ਰਚਾਰ ਪ੍ਰਸਾਰ ਸਾਡੀ ਕਮੇਟੀ ਇੱਥੇ ਕਰ ਰਹੀ ਹੈ ਦਿੱਲੀ ਕਮੇਟੀ ਦਿੱਲੀ ਤੋਂ ਆ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਪੱਟੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਸਾਡੇ ਹੋਏ ਨੇ ਤਕਰੀਬਨ 12-1300 ਬੱਚਿਆਂ ਨੂੰ ਅੰਮ੍ਰਿਤਸਰ ਆ ਕੇ ਘਰ ਵਾਪਸ ਲਿਆਇਆ ਗਿਆ ਔਰ ਇਹ ਕੰਮ ਜਿਹੜੇ ਐਸਜੀਪੀਸੀ ਦੇ ਸੀ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਤੱਕ ਆ ਕੇ ਵੀ ਕਰ ਰਹੀ ਹੈ ਸਾਨੂੰ ਧਰਮ ਤੇ ਪ੍ਰਚਾਰ ਪ੍ਰਸਾਰ ਦੇ ਲਈ ਦੁਸ਼ਤ ਦੇ ਕਿਸੇ ਵੀ ਕੋਨੇ ਚ ਬੁਲਾਇਆ ਜਾਂਦਾ ਹੈ ਤੇ ਸਭ ਤੋਂ ਪਹਿਲੇ ਸਾਡੀ ਕਮੇਟੀ ਅੱਗੇ ਜਾਂਦੀ ਹੈ ਕਿਸੇ ਸਿੱਖ ਦੇ ਉੱਤੇ ਕੋਈ ਆਪਤਾ ਆਂਦੀ ਹੈ ਕੋਈ ਸਿੱਖ ਨੂੰ ਵਿਪਦਾ ਪੈਂਦੀ ਹੈ ਉਹ ਐਸਜੀਪੀਸੀ ਦੇ ਪ੍ਰਧਾਨ ਨੂੰ ਫੋਨ ਨਹੀਂ ਕਰਦਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੇ ਪ੍ਰਬੰਧਕਾਂ ਦੇ ਔਰ ਦਫ਼ਤਰਾਂ ਦੇ ਨੰਬਰ ਨੇ ਹਰ ਸਿੱਖ ਦੇ ਮੋਬਾਈਲ ਦੇ ਵਿੱਚ ਹੈਗੇ ਨੇ ਔਰ ਉਹ ਲਾਂਦੇ ਨੇ ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਕਰਨ ਵਾਸੇ ਯਤਨ ਕੀਤਾ ਜਾਂਦਾ ਹੈ ਹੋਨ ਨਾ ਹੋਣ ਇਹ ਹਰ ਗੱਲਾਂ ਵੱਖਰੀਆਂ ਆਉਂਦੀਆਂ ਨੇ ਮਗਰ ਤੁਹਾਡਾ ਯਤਨ ਤੁਹਾਡਾ ਜਿਹੜੇ ਐਫਰਟਸ ਨੇ ਉਹ 100% ਪੈਣੇ ਚਾਹੀਦੇ ਨੇ ਔਰ ਐਸੀ ਕਰਕੇ ਅਸੀਂ ਹਮੇਸ਼ਾ ਸਰਕਾਰਾਂ ਦੇ ਨਾਲ ਸਾਂਝ ਰੱਖੀਆਂ ਭਾਵੇਂ ਦਿੱਲੀ 'ਚ ਸੂਬੇ ਦੀ ਸਰਕਾਰ ਸੀ ਅੱਜ ਚਲੋ ਹੁਣ ਦੋਨੋਂ ਇੱਕ ਹੋ ਗਈ ਹੈ ਭਾਵੇਂ ਕੇਂਦਰ ਦੀ ਸਰਕਾਰ ਹੈ ਤਾਂ ਕਿ ਅਸੀਂ ਆਪਣੇ ਸਿੱਖ ਪੜਾਵਾਂ ਦੇ ਭੈਣਾਂ ਦੇ ਕੰਮ ਕਰਾ ਸਕੀਏ